ਏ ਮਨ ਪਿਆਰਿਆ ਏ ਮੇਰੇ ਪਿਆਰੇ ਮਨਾ ਤੂੰ ਸਦਾ ਸੱਚ ਸਮਾਲੇ ਇਹ ਮਨ ਪਿਆਰਿਆ ਏ ਮਨ ਪਿਆਰਿਆ ਤੂੰ ਸਦਾ ਸੱਚ ਸਮਾਲੇ ਇਹ ਕੁਟੰਬ ਤੂੰ ਜੇ ਦੇਖਦਾ ਇਹ ਮਿਰਗ ਤ੍ਰਿਸ਼ਨਾ ਹੈ ਇਹ ਕੁਟੰਬ ਤੂੰ ਜੇ ਦੇਖਦਾ ਚੱਲੇ ਨਹੀਂ ਤੇਰੇ ਨਾਲੇ ਇਹਨੇ ਤੇਰੇ ਨਾਲ ਨਹੀਂ ਜਾਣਾ ਇਹ ਤੇਰੇ ਨਾਲ ਨਿਭਣ ਵਾਲਾ ਨਹੀਂ ਕਿਉਂਕਿ ਇਹ ਹੈ ਹੀ ਅਸਤ ਇਹ ਮਨ ਪਿਆਰਿਆ ਤੂੰ ਸਦਾ ਸੱਚ ਸਮਾਲੇ ਇਹ ਕੁਟੰਬ ਤੂੰ ਜੇ ਦੇਖਦਾ ਚੱਲੈ ਨਹੀਂ ਤੇਰੇ ਨਾਲ ਐ ਸਾਥ ਤੇਰੇ ਚੱਲੈ ਨਹੀਂ ਤਿਸ ਨਾਲ ਕਿਉਂ ਚਿੱਤ ਲਾਈਐ ਮਿਰਗ ਵੀ ਪਛਤਾਂਦਾ ਗੰਦਰਬਨਗਰੀ ਵਾਲਾ ਕਿਹੜਾ ਕੋਠੀਆਂ 'ਚ ਰਹਿੰਦਾ ਤੇ ਸ਼ਾਂਤ ਥਲੇ ਬੈਠਾ ਵੀ ਪਛਤਾਂਦਾ ਸਾਥ ਤੇਰਾ ਚੱਲੈ ਨਹੀਂ ਤਿਸ ਨਾਲ ਕਿਉਂ ਚਿੱਤ ਲਾਈਐ ਐਸਾ ਕੰਮ ਮੂਲੇ ਨਾ ਕੀਚੈ ਨਾ ਕਰਿਓ ਅਸਤਖੈ ਜਿਤ ਅੰਤ ਪਛੋਤਾਈਐ ਮਹਾਰਾਜ ਫਿਰ ਇਸ ਅਸੱਤ ਵਿੱਚੋਂ ਸੱਤ ਕਿਵੇਂ ਲੱਭੀਏ ਧੰ ਗੁਰੂ ਅਮਰਦਾਸ ਕਹਿੰਦੇ ਸੱਤ ਗੁਰੂ ਕਾ ਉਪਦੇਸ਼ ਸੁਣ ਤੂੰ ਏਹੀ ਸੱਤ ਹੈ ਸੱਤ ਗੁਰੂ ਕਾ ਉਪਦੇਸ਼ ਸੁਣ ਤੂੰ ਹੋਵੇ ਤੇਰੇ ਨਾਲੇ ਕਹੇ ਨਾਨਕ ਮਨ ਪਿਆਰੇ ਤੂੰ ਸਦਾ ਸੱਚ ਸੰਭਾਲੇ ਅੱਜ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਦਰਬਾਰ ਤੋਂ ਹੁਕਮਨਾਮਾ ਤੂੰ ਸੁਣਿਆ ਹੋਣਾ ਜਰੂਰ ਸੁਣਿਆ ਕਰੋ ਸ਼ਾਮ ਮੇਰੀ ਬੇਨਤੀ ਹੈ ਜੀ ਕਿਉਂਕਿ ਉਹ ਸਾਡਾ ਧੁਰਾ ਹੈ ਕਾਹੂ ਦਿਨੇ ਪਾਟ ਪਟੰਬਰ ਕਾਹੂ ਪਲਗ ਨਿਵਾਰਾ ਕਾਹੂ ਗਰੀ ਗੋਦਰੀ ਨਾਹੀ ਕਾਹੂ ਖਾਨ ਪਰਾਦਾ ਐ ਹਿਰਖ ਵਰਨਾ ਕਿ ਜੇ ਰੇਮਨ ਸੁਕ੍ਰਿਤ ਕਰ ਕਰ ਲੀਜੇ ਰੇਮਨ ਐ ਹਿਰਖ ਵੀ ਕਿਆ ਜਾਂਦਾ ਪਰ ਜੇ ਐੜਾ ਥੋੜਾ ਗੇਤਰ ਲਈ ਖਿਰਖ ਨਾ ਕਰ ਉਹਦੇ ਮਹਾਰਾਜ ਕਹਿੰਦੇ ਨੇ ਕਿਸੇ ਨੂੰ ਨਿਵਾਰੀ ਪਲੰਗ ਦਿੱਤੇ ਨੇ ਕਈ ਵਿਚਾਰੇ ਬਾਹਰ ਲੱਭਦੇ ਫਿਰ ਜੇ ਗੱਦਾ ਲੱਭ ਜੂਗਾ ਤੇ ਸੱਚੀ ਵਿੱਚ ਇੱਥੇ ਆਇਆ ਹੈ ਨਾ ਜੀ ਪਰਵਾਨਾ ਸਾਹਿਬ ਜੀ ਨੇ ਇੱਕ ਗੱਲ ਬੜੀ ਪਿਆਰੀ ਲਿਖੀ ਜੀ ਗਿਆਨੀ ਜਸਵੰਤ ਸਿੰਘ ਜੀ ਕਿਉਂਕਿ ਉਹ ਕਥਾ ਕਰਦੇ ਨੇ ਗਾਥਾ ਰੂਪ ਕਾਣ ਉਹਨਾਂ ਦਾ ਆਪਣੀ ਸਟਾਈਲ ਹੈ ਜੀ ਬਹੁਤ ਸੋਹਣਾ ਇਹਦੇ ਇੱਕ ਵਾਰੀ ਕੋਈ ਸੇਠ ਵੇਠਾ ਸੀ ਤੇ ਇੱਕ ਬੰਦਾ ਉਹਦੇ ਕੋਲ ਚਲਾ ਗਿਆ ਦੁਕਾਨ ਤੇ ਮੰਗਣ ਮੰਗਣ ਕਹਦਾ ਗਿਆ ਵਿਚਾਰਾ ਉਹਨੂੰ ਲੋੜ ਪੈ ਗਈ ਮੰਗਤਾ ਨਹੀਂ ਸੀ ਉਹਨੇ ਕਿਹਾ ਸੇਠ ਜੀ ਮੈਂ ਕਈ ਦਿਨਾਂ ਦਾ ਭੁੱਖਾ ਹਾਂ ਮੈਂ ਚੰਗੇ ਭਲੇ ਘਰ ਦਾ ਸਾਂ ਪਰ ਪਲਟਾ ਬਚ ਗਿਆ ਮੇਰਾ ਸਭ ਕੁਝ ਚਲਾ ਗਿਆ ਤੇ ਮੈਨੂੰ ਖਾਣ ਵਾਸਤੇ ਰੋਟੀ ਵੀ ਕੋਈ ਨਹੀਂ ਰੋਟੀ ਦੇ ਦਿਓ ਕੱਪੜੇ ਤੇ ਮੈਨੂੰ ਬਿਸਤਰਾ ਕੋਈ ਦੇ ਸਕਦੇ ਹੋ ਉਹ ਸੇਠ ਇਹਨਾ ਹੰਕਾਰਿਆ ਕਹਿੰਦਾ ਤੇਰੇ ਵਰਗੇ ਕਈ ਮੰਗਤੇ ਇੱਥੇ ਤੁਰੇ ਫਿਰਦੇ ਨੌਕਰ ਨੂੰ ਕਹਿੰਦਾ ੱੱੱਕੇ ਮਾਰ ਦੁਕਾਨ ਤੋਂ ਬਾਹਰ ਕਰ ਸਵੇਰੇ ਸਵੇਰੇ ਆ ਗਿਆ ਮੰਗਤਾ ਉਹਨੇ ਕਿਹਾ ਮੈਂ ਮੰਗਤਾ ਨਹੀਂ ਮੈਨੂੰ ਸਮੇਂ ਨੇ ਇੱਥੇ ਖੜ੍ਹਾ ਕਰ ਦਿੱਤਾ ਮੈਂ ਮੰਗਤਾ ਨਹੀਂ ਹੈਗਾ ਸਮੇਂ ਨੇ ਖੜਿਆ ਕੀਤਾ ਰੱਬ ਦੀ ਕਰਨੀ ਉਹਨੂੰ ਧੱਕੇ ਤਾਂ ਮਾਰਦੇ ਸੇਠ ਦੇ ਦਿਨ ਮਾਰੇ ਆ ਗਏ ਦੁਕਾਨ ਵੇਖੀ ਵਪਾਰ ਸਭ ਕੁਝ ਚਲਾ ਗਿਆ ਅੱਜ ਉਹ ਉੱਥੇ ਆ ਕੇ ਖਲੋ ਗਿਆ ਜਿਹੜੀ ਜਿਹਨੂੰ ਕਦੀ ਧੱਕੇ ਮਾਰੇ ਉਹ ਵੀ ਅੱਜ ਲੋੜਬੰਦ ਹੋ ਕੇ ਕਿਸੇ ਦੀ ਦੁਕਾਨ ਤੇ ਚਲਾ ਗਿਆ ਉਹਦੀ ਦੁਕਾਨ ਸੀ ਬੜੀ ਸੋਹਣੀ ਕੱਪੜੇ ਦਾ ਕੰਮ ਉਹਦਾ ਸੋਨੇ ਦਾ ਕੰਮ ਉਹਦਾ ਕਰਿਆਨੇ ਦਾ ਕੰਮ ਉਹਦਾ ਉਹ ਬੂਵੇ ਅੱਗੇ ਖਲੋ ਕੇ ਆਵਾਜ਼ ਦਿੰਦਾ ਉਹ ਸੇਠ ਮੈਨੂੰ ਲੋੜ ਨੇ ਮਾਰ ਦਿੱਤਾ ਮੈਂ ਮੰਗਤਾ ਨਹੀਂ ਮੈਂ ਕਈ ਦਿਨਾਂ ਦੀ ਰੋਟੀ ਨਹੀਂ ਖਾਧੀ ਸ਼ੀਸ਼ਾ ਲੱਗਾ ਸੀ ਸੇਜ ਨੇ ਵੇਖਿਆ ਸ਼ੀਸ਼ੇ ਵਿੱਚੋਂ ਕਿ ਬਾਹਰ ਕੋਈ ਖਲੋਤਾ ਹੈ ਉਹਨੇ ਨੌਕਰ ਨੂੰ ਆਵਾਜ਼ ਦਿੱਤੀ ਉਸ ਬੰਦੇ ਨੂੰ ਇਸ਼ਨਾਨ ਕਰਾਓ ਉਹਦਾ ਮਾਪ ਲੈ ਕੇ ਕੱਪੜੇ ਸਵਾ ਕੇ ਦਿਓ ਉਹਨੂੰ ਰਹਿਣ ਦਾ ਪ੍ਰਬੰਧ ਕਰਾਓ ਉਹਨੂੰ ਰੋਟੀ ਦਿਓ ਉਹਨੂੰ ਸਨਮਾਨ ਦਿਓ ਆਪ ਨਹੀਂ ਮਿਲਿਆ ਉਨੇ ਜੀ ਉਸ ਬੰਦੇ ਦਾ ਇਸ਼ਨਾਨ ਕਰਾਇਆ ਉਹਨੂੰ ਕਿਹਾ ਜੇ ਤੇਰਾ ਪ੍ਰਬੰਧ ਨਹੀਂ ਰੋਟੀ ਵੀ ਦਿਆਂਗੇ ਕੱਪੜਾ ਵੀ ਦਿਆਂਗੇ ਤੇਰੀ ਸੰਭਾਲ ਕਰਾਂਗੇ ਉਹਨੂੰ ਕਮਰਾ ਵੀ ਦੇ ਦਿੱਤਾ ਕੱਪੜੇ ਵੀ ਰੋਟੀ ਪਾਣੀ ਵੀ ਸ਼ਾਮ ਨੂੰ ਸੇਠ ਉਹਨੂੰ ਮਿਲ ਲਗਿਆ ਨੌਕਰ ਲੈ ਕੇ ਉਹ ਨੌਕਰ ਨੂੰ ਪਛਾਣ ਗਿਆ ਜਿਹੜਾ ਬੰਦਾ ਸੀ ਜਿਹਨੇ ਸਾਰਾ ਦਿਨ ਸੇਵਾ ਕਰਾਈ ਉਹਨੂੰ ਪਤਾ ਲੱਗ ਗਿਆ ਇਹ ਤਾਂ ਮੇਰਾ ਨੌਕਰ ਏ ਜਦੋਂ ਮੈਂ ਵੱਸਦਾ ਹੁੰਦਾ ਸੀ ਮੇਰੀ ਨੌਕਰੀ ਕਰਦਾ ਸੀ ਜਦੋਂ ਮਾਲਕ ਆਇਆ ਉਹਨੇ ਕਿਹਾ सेठ ਜੀ ਮੰਗਤੇ ਨੂੰ ਕਹਿੰਦਾ सेठ ਜੀ ਮੈਨੂੰ ਪਛਾਣਿਆ ਕਹਿੰਦਾ ਮੈਂ ਪਛਾਣਿਆ ਨਹੀਂ ਕਹਿੰਦਾ ਮੈਂ ਉਹ ਹੀ ਆ ਜਿੰਨੇ ਤੂੰਾਂ ਧੱਕੇ ਮਰਵਾਏ ਸੀ ਇਸ ਨੌਕਰ ਤੋਂ ਅੱਜ ਮੈਂ ਸੈੱਟ ਹੋ ਗਿਆ ਤੁਸੀਂ ਸੜਕ ਤੇ ਆ ਗਏ ਪਰ ਮੈਂ ਇੱਕੋ ਗੱਲ ਕਹਾਂਗਾ ਉਹਨੇ ਕਿਹਾ ਜੇ ਕੋਈ ਸੜਕ ਤੇ ਆ ਜਾਏ ਤੇ ਉਹਦਾ અપਮਾਨ ਨਹੀਂ ਕਰੀਦਾ ਹੁੰਦਾ ਹਾਲਾਂਕਿ ਸੜਕ ਤੇ ਨੂੰ ਕਿ ਆਇਆ ਅਸੀਂ ਆ ਆਦਮੀ ਹਾਂ ਅਕਿਤ ਜੀ ਮਤ ਕਰਨ ਵਾਲੇ ਮੈਂ ਫਿਰ ਵੀ ਆਪ ਨੂੰ ਜਿਹੜੀ ਬੇਨਤੀ ਕਰਨ ਲੱਗਾ ਕਿ ਜੋ ਕੁਝ ਆਪਾਂ ਦੇਖਣੇ ਪਿਆ ਕੀ ਇਹ ਸਤਖ ਹੈ ਗੁਰੂ ਸਾਹਿਬ ਕਹਿੰਦੇ ਨਹੀਂ ਇਹ ਸਚਾਈ ਨਹੀਂ ਇਹ ਜੋ ਤੂੰ ਦੇਖਣਾ ਪਿਆ ਪਰਵਾਰ ਵਿੱਚ ਕੀ ਤੇਰੇ ਨਾਲ ਨਿਭੇਗਾ ਸ਼੍ਰੀਮਾਨ ਭਾਈ ਗੁਰਦਾਸ ਸਾਹਿਬ ਨੇ ਇਹਦੀ ਵਿਆਖਿਆ ਕੀਤੀ ਹੈ ਹਰ ਚੰਦੋਰੀ ਵੇਖ ਕੇ ਕਰਦੇ ਪਰਵਾਸਾ ਕਲ ਵਿੱਚ ਤਪਣ ਪਟਕੀਆਂ ਕਿਉਂ ਲਹਿ ਪਿਆਸਾ ਸੋਹਣੇ ਰਾਜ ਕਮਾਈਐ ਕਰ ਭੋਗ ਵਿਲਾਸਾ ਸ਼ਾਇਆ ਬਿਰਕ ਨਾ ਰਹਿ ਤਿਰ ਪੂਜਾ ਕਿਵਾਂ ਸਾ ਬਾਜੀ ਗਰਦੀ ਖੇਡ ਜੂ ਸਭ ਕੂੜ ਤਮਾਸ਼ਾ ਭਾਈ ਸਾਹਿਬ ਦਾ ਬਚਨ ਹੈ ਹੁਣ ਇਹਦੇ ਅਰਥ ਬੜੇ ਸੌਖੇ ਨੇ ਕਿੰਨੇ ਜਿਹੜਾ ਬੰਦਾ ਖਰੀ ਚੰਦ ਦੀ ਨਗਰੀ ਤੇ ਭਰੋਸਾ ਕਰ ਲੈ ਉਹਨੇ ਵਸਣਾ ਕਿਤੇ ਹੈ ਜਿਹੜਾ ਬੰਦਾ ਸੁਪਨੇ ਦੇ ਰਾਜ ਤੇ ਭਰੋਸਾ ਕਰ ਲਏ ਉਹਨੇ ਕਿੱਥੇ ਵਸਣਾ ਸੁਪਨਾ ਕਦੀ ਸੱਚ ਨਹੀਂ ਹੋਣਾ ਹਰ ਚੰਦੌਰੀ ਦੇਖ ਕੇ ਕਰਦੇ ਪਰਵਾਸਾ ਥਲ ਵਿੱਚ ਤਪਣ ਪੱਠੀਆਂ ਆ ਜਿਹੜੀ ਮਿਰਗ ਤਸ਼ਨ ਹੈ ਕਿਉਂ ਲੈ ਪਿਆਸਾ ਸੋਹਣੇ ਰਾਜ ਕਮਾਈ ਐ ਕਰ ਭੋਗ ਬਲਾਸਾ ਛਾਇਆ ਬਿਰਕ ਨਾ ਰਹੇ ਠੇਰ ਰੁਕ ਦੀ ਛਾਂ ਠੇਰ ਨਹੀਂ ਰਹਿਣੀ ਪੁਜੈ ਕਿਉ ਆਸਾ ਤੇਰੀ ਆਸ ਸ਼ਾਨੇ ਪੂਰੀ ਨਹੀਂ ਕਰਨੀ ਅੱਗੇ ਕਿਨੇ ਬਾਜੀਗਰ ਦੀ ਖੇਡ ਜਿਉ ਸਭ ਕੂੜ ਤਮਾਸ਼ਾ ਜਿਵੇਂ ਬਾਜੀਗਰ ਤਾਉਨੂੰ ਪਤਾ ਮਦਾਰੀ ਵਾਲਾ ਮਦਾਰੀ ਪਾਂਦਾ ਸੀ ਨਾ ਜੀ ਕਿੰਨੀਆਂ ਚੀਜ਼ਾਂ ਕੱਢਦਾ ਕੱਪੜੇ ਬਰਤਨ ਚਾਹ ਪਤਾ ਨਿੱਕੇ ਹੁੰਦਿਆਂ ਵੇਖਣਾ ਰੇਡੀਓ ਵੀ ਕੱਢ ਲਿੰਦਾ ਸੀ ਰੇਡੀਓ ਕੱਢ ਕੇ ਗਾਣੇ ਚੱਲ ਪੈਂਦੇ ਸਨ ਨਿਹਾਇਸਾ ਬੈਠਾ ਉਹਨਾਂ ਨੂੰ ਕਹਨਾ ਹੱਥ ਕੋਲ ਉਹਨੇ ਹੱਥ ਕੋਲ ਨਾਲ ਵਿੱਚ ਰੁਪਈਏ ਨਿਕਲਣ ਕਹਿੰਦਾ ਚੋਰਾ ਰੁਪਈਏ ਤੂੰ ਮੇਰੇ ਚੋਰੀ ਕਰ ਲੈ ਕਿੱਡੀ ਕਲਾ ਸੀ ਉਹਦੀ ਪਰ ਇੰਨੀ ਖੇਡ ਖੇਡ ਕੇ ਵਰਤਨ ਕਪੜੇ ਸਭ ਕੁਝ ਵਿਖਾ ਕੇ ਫਿਰ ਕਹਿੰਦਾ ਸੀ ਹੁਣ ਖੇਡ ਮੈਂ ਦਿਖਾ ਦਿੱਤੀ ਚਵਾਨੀ ਠਿਆਨੀ ਜ਼ਰੂਰ ਦੇ ਕੇ ਜਾਇਓ ਇਸ ਤਰੀਆ ਆਪਾਂ ਦੱਸਿਆ ਸਰਦੇ ਨਾ ਤੇ ਜੇ ਕੋਈ ਸਿਆਣਾ ਬੰਦਾ ਕਹਿ ਰਹੇ ਉਹ ਭਾਈ ਸੱਜਣਾ ਤੇਰੇ ਹੱਥ 'ਚ ਇੰਨੀ ਤਾਕਤ ਤੂੰ ਰੇਡੀਓ ਤੂੰ ਕਪੜੇ ਤੂੰ ਗਹਿਣੇ ਤੂੰ ਭਾਡੇ ਕੱਢਣਾ ਉਹ ਕਹਿੰਦਾ ਸਿਰਫ ਤੁਹਾਡੀਆਂ ਅੱਖਾਂ ਨੂੰ ਕੁਲੇਖਾ ਪਾਇਆ ਹੈ ਖੈਰ ਕੁਛ ਵੀ ਨਹੀਂ ਫਿਰ ਮੈਂ ਬੇਨਤੀ ਕਰਾਂਗਾ ਗੁਰੂ ਸਾਹਿਬ ਕਹਿੰਦੇ ਨੇ ਇਹ ਮੋਹ ਜਿਹੜਾ ਹੈ ਇਸ ਤਰ੍ਹਾਂ ਇਹਨੂੰ ਗੁਰਤੇਗ ਬਹਾਦਰ ਸਾਹਿਬ ਜੀ ਨੇ ਫਰਮਾਇਆ ਜਗਤ ਮੈਂ ਝੂਠੀ ਦੇਖੀ ਪ੍ਰੀਤ ਇਹ ਮੋ ਝੂਠਾ ਹੈ ਜਦੋਂ ਮੈਂ ਝੂਠੀ ਦੇਖੀ ਪ੍ਰੀਤ ਅੱਜ ਮੈਂ ਜਿਹੜੀ ਗੱਲ ਕਰ ਰਿਹਾ ਇਸ ਵਿੱਚੋਂ ਨਿਕਲਿਆ ਇਹ ਸ਼ਬਦ 'ਚ ਇੱਕ ਤੋਕ ਹੁੰਦੀ ਅਖੀਰ ਤੇ ਜਿਹੜਾ ਜੁਕਮਨਾਮਾ ਸੀ ਨਾ ਕਹਿਤ ਕਬੀਰ ਸੁਨੋਰੇ ਸੰਤੋ ਮੇਰੀ ਮੇਰੀ ਝੂਠੀ ਚਿਰਗਟ ਫਾਰ ਚਿਤਾਰਾ ਲੈ ਗਿਓ ਤਰੀ ਤਾਗਰੀ ਛੁੱਟੀ ਅੱਜ ਮੈਂ ਜਦੋਂ ਪੜਿਆ ਮੈਂ ਕਿਹਾ ਅੱਜ ਦੇ ਕੋਮਨ ਅੱਜ ਦੀ ਕਥਾ ਨਾਲ ਮਿਲਦਾ ਚਿਰਗਟ ਫਾਰ ਚਿਤਾਰਾ ਲੈ ਗਿਓ ਤਰੀ ਤਾਗਰੀ ਛੁੱਟੀ ਕੀ ਇਹ ਜੀ ਦਾ ਅਰਥ ਪਿੰਜਰੇ ਦੇ ਵਿੱਚ ਪੰਛੀ ਡਕਿਆ ਚਿੜਾ ਤੇ ਜਿੰਨੇ ਰੱਖਿਆ ਪੰਛੀ ਉਹ ਰੋਜ਼ ਕੀ ਕਰਦਾ ਪਾਣੀ ਕੁਜੀ ਕੁਜੀ ਚ ਪਾਣੀ ਪਾਉਂਦੇ ਸਨ ਦਾਣਾ ਪਾ ਦਿੰਦਾ ਉਹ ਪੰਛੀ ਦਾਣਾ ਵੀ ਪੀਂਦਾ ਇਹ ਦਾਣਾ ਖਾਂਦਾ ਤੇ ਪਾਣੀ ਪੀਂਦਾ ਤੇ ਉਹ ਉਹ ਠੁੱਠੀ ਨੂੰ ਉਸ ਕੁੱਜੀ ਨੂੰ ਬੜਾ ਪਿਆਰ ਕਰਦਾ ਉਹ ਪਾਣੀ ਦੀ ਠੁੱਠੀ ਜਾਂ ਉਹ ਕੁੱਜੀ ਜਿਹੀ ਦਾਣੇ ਵਾਲੀ ਜਿਹੜੀ ਭਾਂਡਾ ਹੈ ਉਹਨੂੰ ਬੜੀ ਪਾਲ ਕਰਦਾ ਕਬੀਰ ਸਾਹਿਬ ਕਹਿੰਦੇ ਨੇ ਉਹ ਚਿੜਿਆ ਇਹ ਝੂਠੀ ਕਾਮੀ ਆ ਜਿਹੜੇ ਪਾਣੀ ਵਾਲੀ ਪਿਆਲੀ ਦੇ ਧਵਾਲੇ ਤੂੰ ਘੁੰਮਣਾ ਮੇਰੀ ਇਹ ਦਾਣੇ ਰੋਜ਼ ਪੈਂਦਾ ਪਾਉਂਦੇ ਨੇ ਤੂੰ ਕਹਿੰਦਾ ਮੇਰੀ ਚੇਤੇ ਰੱਖੀ ਜਿੱਦਣ ਬਿੱਲਾ ਆਇਆ ਬਿੱਲੇ ਨੇ ਪਿੰਜਰਾ ਤੋੜ ਦਿੱਤਾ ਉਹਨੇ ਚਿੜੇ ਨੂੰ ਪਕੜ ਕੇ ਖਤਮ ਕਰ ਦਿੱਤਾ ਕਹਿਣ ਲੱਗੇ ਜਿਹਦਾ ਮੋਹ ਕਰਦਾ ਸੈਂ ਉਹ ਪਿਆਲੀ ਪਾਣੀ ਦੀ ਤੇ ਉਹ ਦਾਣੇ ਵਾਲੀ ਕੁੱਜੀ ਅਜੇ ਵੀ ਪਈ ਤੇਰੇ ਨਾਲ ਨਹੀਂ ਗਈ ਚਿਰਗਟ ਫਾਰ ਚਟਾਰਾਂ ਲੈ ਗਿਓ ਪਿੰਜਰੇ ਨੂੰ ਪਾੜ ਕੇ ਬਿੱਲਾ ਉਸ ਚਿੜੇ ਨੂੰ ਲੈ ਗਿਆ ਪੰਛੀ ਨੂੰ ਲੈ ਗਿਆ ਤਰੀ ਤਾਗਰੀ ਛੁੱਟੀ ਮਣਾ ਚੇਤੇ ਰੱਖੀ ਜਿਸ ਮੋਹ ਚ ਤੂੰ ਬਿਆਖ ਹੈ ਏ ਸਭ ਕੋ ਛੁੱਟ ਜਾਣਾ ਜਗਤ ਮੇ ਝੂਠੀ ਦੇਖੀ ਪ੍ਰੀਤ ਆਪਣੇ ਸੁਖ ਸਿਓ ਹੀ ਸਭ ਲਾਗੇ ਸਵਾਰਥ ਲਈ ਨੇ ਨਾ ਜੀ ਕਾ ਦਾਰਾ ਕਿਆ ਮੀਤ ਕੀ ਇਸਤਰੀ ਤੇ ਕੀ ਪੁੱਤਰ ਕਿਆ ਦਾਰਾ ਕਿਆ ਮੀਤ ਮੇਰੋ ਮੇਰੋ ਸਭ ਕਹਤਾ ਹੈ ਸਾਰੀ ਕੇ ਨ ਮੇਰੋ ਮੇਰੋ ਮੇਰਾ ਮੇਰੋ ਮੇਰੋ ਸਭ ਕਹਤਾ ਖਿਤਿ ਸਿਓ ਬੰਧਿਓ ਚੀਤ ਅੰਤ ਕਾਲ ਸੰਗੀਨ ਕੋ ਏ ਅਚਰਜ ਹੈ ਰੀਤ ਇਹ ਅਚਰਜ ਹੈ ਮਰਿਆਦਾ ਦੁਨੀਆ ਦੀ ਅੰਤ ਕਾਲ ਸੰਗੀ ਨੇ ਕੋ ਇਹ ਅਚਰਜ ਕੈ ਰੀਤ ਮਨ ਮੂਰਖ ਅਜ ਹੂ ਨੇ ਸਮਝਤ ਸਿੱਖ ਦਾ ਘਾਰਿਓ ਨੀਤ ਤੈਨ ਰੋਜ ਸਮਝਾ ਨਾ ਪਿਆ ਮਿਰਗ ਤ੍ਰਿਸ਼ਨਾ ਗੰਧਰਬ ਨਰਗ ਨਗਰ ਦਰਮ ਛਾਇਆ ਸਿੱਖ ਦਾ ਘਾਰਿਓ ਨੀਤ ਨਾਨਕ ਭਵਜਲ ਪਾਰ ਪਰ ਜੋ ਗਾਵੇ ਪ੍ਰਭ ਕੇ ਗੀਤ ਇਹਨੂੰ ਭਾਈ ਸਾਹਿਬ ਨੇ ਇੱਕ ਹੋਰ ਬਚਨ ਕਿਹਾ ਦੀਵਾਲੀ ਦੀ ਰਾਤ ਦੀਵੇ ਬਾਲੀਆਂ ਉਹ ਵੀ ਆਈ ਅਰਥ ਨੇ ਜੀ ਉੰਜ ਵੈਸੇ ਮੇਰੀ ਬੇਨਤੀ ਹੈ ਦਿਵਾਲੀ ਨੂੰ ਕੋਈ ਖੰਡਨ ਕਰਦਾ ਕੋਈ ਮੰंडन ਕਰਦਾ ਦਿਵਾਲੀ ਸਾਡੀ ਆਏ ਨਹੀਂ ਗੁਰਮਖੋ ਦੋ ਮੇਲੇ ਜੋੜ ਮੇਲੇ ਗੁਰੂ ਅਮਰਦਾਸ ਜੀ ਨੇ ਸ਼ੁਰੂ ਕਰ ਦਿੱਤੇ ਸਨ ਭਾਈ ਪਾਰੂ ਪਰਮਹੰਸ ਦੇ ਕਹਿੰਦੇ ਪਾਰੂ ਜੁਲਕਾ ਪਰਮਹੰਸ ਪੂਰੇ ਸਤਗੁਰ ਕਿਰਪਾ ਧਾਰੀ ਭਾਈ ਗੁਰਦਾਸ ਸਾਹਿਬ ਕਹਿੰਦੇ ਇੱਕ ਮੇਲਾ ਹੁੰਦਾ ਸੀ ਵਿਸਾਖ ਦਾ ਵਿਸਾਖੀ ਦਾ ਇੱਕ ਮੇਲਾ ਭਰਦਾ ਸੀ ਦਿਵਾਲੀ ਦਾ ਡਾਕਟਰ ਗੰਡਾ ਸਿੰਘ ਹੁਣਾ ਨੇ ਜਿਹੜੇ ਹੁਕਮਨਾਮੇ ਐਡਿਟ ਕੀਤੇ ਆ ਕਿਤਾਬ ਮਿਰਦੀਜੀ ਪਟਿਆਲਾ ਯੂਨੀਵਰਸਿਟੀ ਤੋਂ ਹੁਕਮਨਾਮੇ ਕੀਨੇ ਬੜੀ ਵਿੰਤ ਕਰਕੇ ਉਹਨਾਂ ਇਕੱਠੇ ਕੀਤੇ ਉਹਦੇ ਵਿੱਚ ਕੁਝ ਹੁਕਮਨਾਮਿਆਂ 'ਚ ਮੈਂ ਪੜਿਆ ਗੁਰੂ ਸਾਹਿਬ ਕਹਿੰਦੇ ਨੇ ਦੀਪਾਵਲੀ ਨੂੰ ਦਰਸ਼ਨਾਂ ਨੂੰ ਆਉਣਾ ਇਹਦਾ ਮਤਲਬ ਹੁਣ ਇਹਨੂੰ ਹਰ ਚੀਜ਼ ਨੂੰ ਜੋੜ ਕੇ ਆਪਾਂ ਅਨਮਤ ਨਾਲ ਜੁੜੀ ਜਾਈਏ ਜੀ ਦੀਵਾ ਬਲ ਗਿਆ ਤਾਂ ਵੀ ਸਿੱਖੀ ਨੂੰ ਖਤਰਾ ਪੈ ਗਿਆ ਸੱਚੀ ਜੋ ਕਿਨੇ ਕਿਹਾ ਸੀ ਦਾੜੀ ਬੰਨੀ ਤਾਂ ਵੀ ਖਤਰਾ ਸਾੜੀ ਬੰਨੀ ਤਾਂ ਵੀ ਖਤਰਾ ਉਹ ਕਹਿੰਦਾ ਫਿਰ ਇਹ ਮੂਮੇ ਕਿ ਪੰਥੇ ਜਿਹੜਾ ਛੇਤੀ ਵੇਰੀ ਫਿਰ ਬੇਨਤੀ ਇਹਨਾਂ ਗੱਲਾਂ 'ਚ ਆ ਪਾਉਲ ਜੀਏ ਨਾ ਕਈ ਵਾਰੀ ਬਾਹਰ ਦੇ ਸਿੰਬਲ ਹੁੰਦੇ ਆ ਇਹ ਸਿੰਬਲ ਚਿੰਨ ਬਾਹਰ ਦੇ ਪ੍ਰਤੀਕੀ ਸ਼ਬਦ ਮੈਂ ਵਰਤਾ ਪ੍ਰਤੀ ਕਹਿ ਲੋ ਉਹ ਚਿੰਨ ਹੁੰਦੇ ਆ ਮੈਂ ਇੱਕ ਵਾਰੀ ਇੱਥੇ ਕਿਹਾ ਸੀ ਸ਼ਹੀਦੀ ਤਾਂ ਤੇ دیਵਾ ਕਿਉਂ ਬਸਦਾ ਮੈਂ ਮੱਠੀਆਂ ਦੀ ਗੱਲ ਨਹੀਂ ਕਰ ਰਿਹਾ ਮੈਨੂੰ ਬਖਸ਼ ਦਿਆ ਜੇ ਕਬਰਾਂ ਤੇ ਦੀਵੇ ਦੀ ਗੱਲ ਨਹੀਂ ਕਰ ਸ਼ਹੀਦਾਂ ਦੇ ਕਿਉਂ ਯਾਦ ਰੱਖਿਓ ਉਹ ਦੀਵਾ ਅਸਲ ਚ ਪੂਜਾ ਨਹੀਂ ਦੀਵਾ ਇੱਕ ਪ੍ਰਤੀਕ ਹੈ ਕਿਸ ਬੰਦੇ ਨੇ ਆਪਣਾ ਸਿਰ ਦੇ ਕੇ ਵੀ ਇਸ ਘਰ ਦਾ ਦੀਵਾ ਨਹੀਂ ਬਜਣ ਦਿੱਤਾ ਦੀਵਾ ਬੁਝਣ ਦਾ ਮਤਲਬ ਹੁੰਦਾ ਹੈ ਕੌਮ ਦਾ ਖਾਤਮਾ ਹੋ ਜਾਣਾ ਦਰਬਾਰ ਸਭ ਤੁਹਾਨੂੰ ਪਤਾ ਹੈ ਦੀਵਾ ਬਾਲਣ ਪਿਓ ਗਿਆ ਪੁੱਤਰ ਗਿਆ ਸ਼ਹੀਦ ਹੋਏ ਇਸੇ ਕਰਕੇ ਮੈਂ ਕਈ ਵਾਰੀ ਕਿਨਾਲ ਇਹ 1 ਲੱਖ ਪੂਤ 2 ਲੱਖ 91 ਤੇ ਰਾਮਨ ਕਰ ਤਿਹਾਣਾ ਬਾਤੀ ਪਾ ਮੈਂ ਕਿਹਾ रामचंद्र ਜੀ ਮੈਂ ਨਹੀਂ ਕਿਤੇ ਪੜਿਆ ਦੀਵੇ ਚੁਕਲੇ ਉਹਨਾਂ ਕਿਹਾ ਬੱਤੀਆਂ ਵੀ ਚੁਕਲ ਜੋ ਇਹਦਾ ਮਤਲਬ ਸੀ ਏਡੇ ਵੱਡੇ ਪਰਿਵਾਰ ਵਾਲੇ ਬੰਦੇ ਦੇ ਘਰ ਚ ਅਨਸਬੰਸੀ ਨਹੀਂ ਕੋਈ ਦੀਵਾ ਬਾਲਣ ਵਾਲਾ ਨਹੀਂ ਹੈ ਦੀਵੇ ਬਾਲਣ ਦਾ ਮਤਲਬ ਹੈ ਇਹਦੀ ਖੋਦ ਨੂੰ ਪਰ ਇਹਨੂੰ ਪੂਜਾ ਚ ਲੈ ਕੇ ਨਹੀਂ ਅਰਚ ਕਰਨੇ ਐਰ ਮੈਂ ਜਿਹੜੀ ਬੇਨਤੀ ਇੱਥੇ ਕਰ ਲਗਾ ਇਹ ਮਹਾਰਜ ਕਿਨੇ ਮੌਚ ਰਚ ਜਾਂਦੇ ਨੇ ਉਹ ਜਿਹੜੇ ਦੁਰਮਤ ਚ ਫਸੇ ਨੇ ਉਹ ਪੌੜੀ ਹੈ ਦੀਵਾਲੀ ਦੀ ਰਾਤ ਦੇਵੇ ਬਾਲੀਆਂ ਤਾਰੇ ਜਾਤ ਸਨਾਤ ਅੰਬਰ ਭਾਲੀਆਂ ਪੁੱਲਾਂ ਦੀ ਬਾਗਾਂ ਚੁੰਨ ਚੁੰਨ ਚਾਲੀਆਂ ਤੀਰਥ ਜਾਤੀ ਜਾਤ ਨੈ ਨਖਾਲੀਆਂ ਇਹਦੇ ਖੀਰ ਚ ਇੱਕ ਟੋਕ ਆਉਂਦੀ ਗੁਰਮੁਖ ਸੁਖਪਲ ਦਾਤ ਸ਼ਬਦ ਸਮਾ ਲਿਆ ਹਰ ਚੰਦੋਰੀ ਦਾ ਜ਼ਿਕਰ ਵੀ ਹੁੰਦਾ ਹੁਣ ਇਹਦੇ ਅਰਥ ਕੀ ਨੇ ਉਂਝ ਮੇਰੀ ਬੇਨਤੀ ਹੈ ਜੀ ਪਲੀਜ਼ ਉਦੋਂ ਆਪਾਂ ਪੜ੍ਹ ਜ਼ਰੂਰ ਦਿੰਨੇ ਆ ਦੀਵਾਲੀ ਦੀ ਰਾਤ ਦੀਵੇ ਬਾਲੀਆ ਪਰ ਸੰਗਤ ਨੂੰ ਦੱਸਣਾ ਚਾਹੀਦਾ ਹੈ ਵੀ ਇਹ ਇਹਦੇ ਨਾਲ ਸੰਬੰਧਿਤ ਨਹੀਂ ਇਹ ਮੋਹ ਨਾਲ ਤੇ ਨਾਸ਼ਵੰਤਾ ਨਾਲ ਸੰਬੰਧਿਤ ਹੈ ਹੁਣ ਜਿਵੇਂ ਮੈਂ ਕਿਦੇ ਨੇ ਕਿਹਾ ਸੀ ਅਰਥ ਅਨਰਥ ਨਾ ਕਰੋ ਕੁੱਤਾ ਰਾਜ ਵਹਾਲੀਆ ਫਿਰ ਚੱਕੀ ਚੱਟੇ ਸਾਰੇ ਪੜ੍ਹਨੇ ਆ ਨਾ ਅਗਲਾ ਪੁੱਛ ਲੈ ਇਹਦੇ ਅਰਥ ਕੀ ਨੇ ਉਹ ਪੌੜੀ ਨਿੰਦਕ ਵਾਸਤੇ ਹੈ ਵੀ ਕੁੱਤੇ ਨੂੰ ਰਾਜ ਤੇ ਬਿਠਾ ਲਓ ਚੱਕੀ ਚੱਟਣ ਤੋਂ ਨਹੀਂ ਮੁੜਦਾ ਜਿਹੜਾ ਤੁਹਾਡੀ ਨਿੰਦਿਆ ਕਰਦਾ ਉਹਨੂੰ ਜਿੰਨਾ ਮਰਜ਼ੀ ਸਮਾਨ ਦੇ ਦਿਓ ਉਸਨੇ ਕੁੱਤੇ ਦੀ ਤਰ੍ਹਾਂ ਕਿਤੇ ਨੇ ਕਿਤੇ ਜਾ ਕੇ ਫਿਰ ਨਿੰਦਿਆ ਕਰ ਦੇ। ਕਿਉਂਕਿ ਅਸੀਂ ਸ਼ਬਦਾਂ ਨੂੰ ਉਸ ਉਸ ਪਰਪੇਖ 'ਚ ਰਹਿਣ ਦਈਏ ਸੰਗਤ ਨੂੰ ਪਤਾ ਨਹੀਂ ਹੁੰਦਾ ਤੇ ਜੇ ਮੰਨ ਲਓ ਮੈਂ ਜੇ ਅਰਥ ਕਰ ਦਿੱਤੇ ਇਹ ਫਿਰ ਇਹ ਨਾ ਕੋਈ ਸੁਚੇਣ ਲੱਗ ਪਏ ਇਹਦਾ ਮਤਲਬ ਫਿਰ ਰਾਜਿਆਂ ਦੀ ਪਿੱਠ ਛੋਕਦਾ ਹੈ। ਅਰਥ ਗਲਤ ਕਰਨ ਲੱਗ ਪਾਂਗੇ ਇਸ ਅਸੀਂ ਤਾਂ ਹੀ ਪਾਣੇ ਪੈਣਾ ਦੁੱਖ ਕਿਉਂਕਿ ਗੁਰਬਾਣੀ ਜੇ ਨਹੀਂ ਪੜਾਂਗੇ ਜਿਹੜਾ ਮਰਜੀ ਅਰਥੋਂ ਤੇ ਇੱਥੇ ਤੇ ਇਹ ਵੀ ਅਰਥ ਕਰਦੇ ਸੰਤ ਸਾਜਣ ਭੈ ਸਰਸੇ ਹਣਾ ਕਰਦੇ ਰਹਿਆ ਪਿੰਡੂ ਲੋਕ ਜਾਂਦੇ ਸਨ ਉਹ ਕਹਿੰਦੇ ਗੁਰੂ ਅਮਰਦਾਸ ਕਹਿੰਦੇ ਸੰਤ ਸਰਸੀ ਰਹਿੰਦੇ ਆ ਨਹੀਂ ਪਿਆਰੋ ਭਾਈ ਪ੍ਰੋਫੈਸਰ ਸਹਿਬ ਸਿੰਘ ਉਹਨਾਂ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਦਰਪਣ ਸ਼ੁਰੂ ਕੀਤਾ ਜਦੋਂ ਇਹ ਤੋਕਾਈ ਵਕਤ ਨਾ ਪਾਇਓ ਕਾਦੀਆਂ ਉਹਨਾਂ ਨੇ ਨੋਟ ਦਿੱਤਾ ਥੱਲੇ ਜਿਹਦੇ ਕਰ ਟਿਕਾ ਪੜਿਓ ਕਿਉਂਕਿ ਕਾਦੀਆਂ ਵਾਲੇ ਜਿਹੜੇ ਨੇ ਮਰਜ਼ਈ ਪੈਸੋ ਤਾਂ ਨੇੜੇ ਕਾਦੀਆਂ ਵਾਲੇ ਕਹਿੰਦੇ ਸਨ ਵੀ ਗੁਰੂ ਸਾਹਿਬ ਲੈ ਕੇ ਦੇ ਗਿਆ ਪੰਜਾਬ ਚ ਰਹਿਣ ਵਾਲਿਓ ਕਾਦੀਆਂ ਵਾਲਿਆਂ ਨਾਲ ਨਾ ਪਤਾ ਲਾਇ ਲੋਕੀ ਸਾਰੀ ਮੰਨ ਲਗਦਾ ਉਹ ਸ਼ਬਦ ਕਾਦੀ ਕਾਦੀ ਮੀਨਜ਼ ਕਾਜ਼ੀ ਤਰ ਕਰਨ ਚੱਲ ਰਿਹਾ ਵਕਤ ਨਾ ਪਾਇਓ ਕਾਦੀਆਂ ਜੇ ਲਿਖਣ ਲੈ ਕੁਰਾਨ ਜੇ ਪ੍ਰਮਾਤਮਾ ਦੇ ਰਚਨਾ ਦੇ ਟਾਈਮ ਦਾ ਮਕੀਨੇ ਦਾ ਤਰੀਕ ਦਾ ਪਤਾ ਹੁੰਦਾ ਤੇ ਜਿਹੜੇ ਖਲੀਫਿਆਂ ਨੇ ਕੁਰਾਨ ਦੇ ਸਪਾਰੇ ਇਕੱਠੇ ਕੀਤੇ ਉਹ ਕਿਉਂ ਨਾ ਦੱਸ ਗਏ ਉਹ ਕਿਹੜਾ ਵਕਤ ਸਾਮਾਨੇ ਦੱਸਿਆ ਪਰ ਉਹਦੇ ਅਰਥ ਉਹ ਰਗਾ ਇਸ ਤਰ੍ਹਾਂ ਸੰਤ ਸਾਜਨ ਭੈ ਸਰਸੇ ਉਹ ਜਦੋਂ ਅਸੀਂ ਅਰਥ ਕਰਾਂਗੇ ਐਵਰੀ ਉਚਾਰਨ ਵਿੱਚ ਰਹਿ ਜਾਂਦਾ ਜੀ ਇਹ ਆਪਾਂ ਇਹ ਮਾਤਰਾ ਪੂਰੀ ਕਰਦੇ ਆ ਸਰਸੇ ਪਰ ਜਦੋਂ ਅਰਥ ਕਰਾਂਗੇ ਸਰਸੇ ਹਾਂ ਸਰਸੇ ਅਰਥ ਨਹੀਂ ਇਸ ਤਰੀਕਾ ਸੰਤ ਸਾਜਨ ਭੈ ਸਰਸੇ ਜੇ ਸਰਸੇ ਬਾਟ ਕਰਨੇ ਆ ਵਾਹ ਗੁਰੂ ਜੀ ਮੈਂ ਦਾਵਾ ਨਹੀਂ ਕਰ ਰਿਹਾ ਇਹ ਲਬਜ ਰਾਰਾ ਸਸੇ ਨਾਲ ਜੁੜ ਗਿਆ ਸੇ ਪਿੱਛੇ ਚਲਾ ਗਿਆ ਸਰ ਸੇ ਤੇ ਜਦੋਂ ਪਾਠ ਕਰਾਂਗੇ ਸਸਾ ਅੱਗੇ ਲਾ ਲਾਂਗੇ ਤੇ ਰਾਰੇ ਪਿੱਛੇ ਸਸੇ ਲਾ ਲਾਂਗੇ ਸਰਸੇ ਇਹਦਾ ਅਰਥ ਹੋ ਜਾਗਾ ਰਸ ਸਮੇਤ ਰਸ ਨਾਲ ਭਰਪੂਰ ਰੱਬ ਦੀ ਬੰਦਗੀ ਕਰਨ ਵਾਲੇ ਜਿਹੜੇ ਸੰਤ ਸੱਜਣ ਨੇ ਉਹ ਰਸ ਤੋਂ ਖਾਲੀ ਨਹੀਂ ਉਹ ਰਸ ਦੇ ਨਾਲ ਭਰੇ ਹੋਏ ਆ ਇਸੇ ਤਰ੍ਹਾਂ ਸਾਵਣ ਸਰਸੀ ਕਾਮਣੀ ਪਰਪਾਰ ਜਿਹੜਾ ਪ੍ਰਚਲਿਤ ਹੈ ਸਾਵਣ ਸਰਸੀ ਕਾਮਣੀ ਕਦ ਅਰਜ ਕਰਾਂ ਜੀ ਉਥੇ ਹੈ ਦੀਵਾਲੀ ਦੀ ਰਾਤ ਦੀਵੇ ਬਾਲੀਆਂ ਦੀਵਾਲੀ ਦੀ ਰਾਤ ਸਤ ਲੱਗਦਾ ਹੈ ਘਰ ਘਰ ਵਿੱਚ ਦੀਵੇ ਬਲੇ ਆ ਪਰ ਇਹ ਬਲ ਦੇ ਦੀਵੇ ਝੂਠ ਨੇ ਕਿਉਂਕਿ ਅੱਧੀ ਰਾਤ ਤੋਂ ਬਾਅਦ ਇਹ ਸਾਰੇ ਦੀਵਿਆਂ ਨੇ ਰਾਤ ਵਿੱਚ ਸ਼ਾਮਲ ਹੋ ਜਾਣਾ ਨਾ ਬੁੱਝ ਜਾਣਾ ਇਹ ਵਿਛਲਾ ਹੋਇਆ ਨਹੀਂ ਰਹਿਣਾ ਦੀਵਾਲੀ ਦੀ ਰਾਤ ਦੀਵੇ ਬਾਲੀਆਂ ਤਾਰੇ ਜਾਤ ਸਨਾਤ ਜਾਤ ਸਨਾਤ ਛੋਟੇ ਵੱਡੇ ਪ੍ਰਭਾਤ ਵੇਲੇ ਕਿੰਨੇ ਚਮਕਦੇ ਆ ਤਾਰੇ ਸੋਹਣੇ ਲੱਗਦੇ ਉਦੋਂ ਉਦੋਂ ਚਿੱਟਾਪਨ ਹੋ ਰਿਹਾ ਹੈ ਉਦੋਂ ਤਾਰੇ ਚਮਕਦੇ ਆ ਪਰ ਗੁਰੂ ਸਾਹਿਬ ਜੀ ਦੇ ਪਿਆਰੇ ਸਿੱਖ ਭਾਈ ਸਭ ਕਿੰਨੇ ਚਮਕਦੇ ਤਾਰੇ ਤੇਰੀਆਂ ਅੱਖਾਂ ਨੂੰ ਭੁਲੇਖਾ ਤੂੰ ਅੱਖਾਂ ਖੋਲ ਕੇ ਦੇਖਦਾ ਰਹੀਂ ਇਹਨਾਂ ਚਮਕਦੇ ਆ ਚੰਦਲਿਆ ਨੇ ਅੱਖਾਂ ਤੋਂ ਪਰੇ ਹੋ ਜਾਣੇ ਤਾਰੇ ਜਾਤ ਸਨਾਤ ਅੰਬਰ ਭਾਲੀਆਂ ਅੱਗੇ ਫੁੱਲਾਂ ਦੀ ਬਾਗਾਂਤ ਕਿੰਨੂ ਚਰਚਾ ਕਿੱਡਾ ਸੋਹਣਾ ਬਗੀਚਾ ਫੁੱਲਾਂ ਨਾਲ ਭਰਿਆ ਆਪਾਂ ਰੋਜ਼ ਸ਼ਾਇਰ ਕਰਨੇ ਆ ਗੁਰੂ ਕਹਿੰਦੇ ਨੇ ਸਤਗੁਰੂ ਕਹਿੰਦੇ ਨਹੀਂ ਨਹੀਂ ਇਹ ਸਤ ਨਹੀਂ ਇਹ ਅਸਤ ਹੈ ਇਹ ਜਿਹੜਾ ਦਿਸਦਾ ਪਿਆ ਕੁਝ ਦਿਨਾਂ ਬਾਅਦ ਨਾ ਇਹਨੇ ਭੁਰ ਕੇ ਧਰਤੀ ਤੇ ਡਿੱਗ ਪੈਣਾ ਤੀਰਥ ਜਾਤੀ ਜਾਤ ਨੈ ਨਿਹਾਲੀਆਂ ਨੇ ਯਾਤਰੀ ਤੀਰਥ ਤੇ ਗਏ ਸਾਰਿਆਂ ਨੇ ਥਾਵਾਂ ਮੱਲੀਆਂ ਆਹ ਥਾਂ ਮੇਰਾ ਆਹ ਮੇਰਾ ਜਦੋਂ ਮੇਲਾ ਉੱਜੜ ਗਿਆ ਕੁਝ ਵੀ ਨਹੀਂ ਰਹਿ ਗਿਆ ਗੁਰੂ ਸੇ ਕਹਿੰਦੇ ਨੇ ਜਿਹੜੀ ਚੀਜ਼ ਨਿਭਣ ਵਾਲੀ ਹੈ ਗੁਰਮੁਖ ਸੁਖਪਲ ਦਾਦ ਸਬਦ ਸੰਭਾਲੀਨ ਉਹਦਨ ਵੈਸੇ ਚਾਹੀਦਾ ਇਸ ਗੱਲ ਨੂੰ ਟੇਕ ਬਣਾ ਕੇ ਭਾਈ ਇਹ ਦੇਵੇ ਦੋ ਦਿਨਾਂ ਚ ਬੁੱਝ ਜਾਣੇ ਨੇ ਸ਼ਬਦ ਦਾ ਦੀਵਾ ਬੁੱਝ ਜਾਏ ਜਲਪੈ ਇਹ ਕਦੀ ਬੁਝਣਾ ਨਹੀਂ ਖੁੱਦਾ ਨਾ ਫਿਰ ਬੇਨਤੀ ਕਰਾਂਗਾ ਤਤਹ ਕੁਟੰਬ ਮੋ ਮਿੱਥਿਆ ਇਸੇ ਤਰ੍ਹਾਂ ਪਰਿਵਾਰ ਦਾ ਮੋ ਮਿੱਥਿਆ ਹੈ ਹਾਂ ਫਿਰ ਇੱਕ ਸਵਾਲ ਉੱਠਦਾ ਜੀ ਜੇ ਮਿੱਥਿਆ ਫਿਰ ਜੋਗੀਆਂ ਵਾਲੂ ਛੱਡ ਕੇ ਤੁਰ ਜੀ ਕਿ ਕੱਲ ਮੈਂ ਇੱਕ ਬੇਨਤੀ ਕੀਤੀ ਸੀ ਜੀ ਆਪਾਂ ਘਰ ਬੈਠੇ ਸੀ ਜੀ ਮਾਨੂੰ ਮੈਂ ਆਪਣੇ ਨੂੰ ਕਹਿਣਾ ਸਾਨੂੰ ਇਹ ਚੱਲੇ ਨੇ ਸਾਲ ਚੱਲਦਿਆਂ ਵੀ ਆਹ ਸੈੱਟ ਹੋ ਗਿਆ ਨਾ ਏਦੋਂ ਬਾਅਦ ਸਭ ਕੁਝ ਛੱਡ ਦੇਣਾ ਆਪਾਂ ਨਾਮ ਹੀ ਜਪਣਾ ਮੇਰੇ ਕੋਲ 99% ਤੇ ਬੈਠੇ ਗਏ ਸਵਾਦ ਹੀ ਲੈਂਦੇ ਆ ਨਿਆਣਾ ਵਿਆਹ ਗਿਆ ਉਦੋਂ ਬਾਅਦ ਸੈਟਾਂ ਜੀ ਉਹ ਅਗਲੇ ਕਹਿੰਦੇ ਨੇ ਵਿਆਹ ਗਿਆ ਪੁੱਤਰੇ ਨੂੰ ਪਾਰਕਿਸ਼ ਕਿਨੇ ਲੈ ਕੇ ਜਾਣਾ ਗੇਮ ਚ ਕਿਨੇ ਲੈ ਕੇ ਜਾਣਾ ਹਾਂਜੀ ਇਹਨੂੰ ਸਕੂਲ ਛੱਡਣਾ ਜੇ ਗੱਡੀ ਚ ਲਾਸੀ ਨੇ ਕੰਮ ਮੁੱਕਦਾ ਜੀ ਇਹ ਉਦਨ ਨਹੀਂ ਮੁਕਣਾ ਜਿੱਦਣ ਸਾਹ ਮੁਕਣੇ ਨੇ ਇਹ ਨਹੀਂ ਮੁਕਣਾ ਇਸ ਤਰ੍ਹਾਂ ਇਸ ਸਬਕਾਸੇ ਵਿੱਚ ਇਸ ਰੌਲੇ ਰਪੇਚ ਮੋਚ ਹੀ ਉੱਠਣ ਦਾ ਯਤਨ ਕਰਨਾ ਤਾਂ ਕਿ ਕਰਦਾ ਜੀ ਐਵੇਂ ਕਈ ਜੋ ਗੱਲਾਂ ਕਰਨੀਆਂ ਸੌਖੀਆਂ ਨੇ ਇੱਥੇ ਦਸ਼ਰਤ ਵਰਗੇ ਮਹਾਲਾ ਤੋਂ ਡੇਕ ਕੇ ਮਰ ਗਏ ਜੀ ਪੁੱਤਰ ਦੇ ਮੋਹ ਵਿੱਚ ਇੱਥੇ ਇਹਨੇ ਕਿਹਾ ਅਸਵਾ ਥਾਂਮਾ ਮਾਰਾ ਗਿਆ ਮਰਿਆ ਤੇ ਹਾਥੀ ਸੀ ਨਾ ਮੌਚ ਮਰ ਗੈ ਗੁਰੂ ਇੱਥੇ ਅਰਜਨ ਵਰਗੇ ਅਬਮਨਿਓ ਮਰਿਆ ਧੁੱਬਾਂ ਮਾਰ ਕੇ ਰੋਏ ਯਾਦ ਰੱਖਿਓ ਇੱਕ ਗੁਰੂ ਗੋਬਿੰਦ ਸਿੰਘ ਸੱਚਾ ਬਾਦਸ਼ਾਹ ਹੈ ਜਿਨੇ ਬਾਪ ਦਾ ਸਿਰ ਦੇਖਿਆ ਤਾਂ ਵੀ ਅਖਰੂ ਨਹੀਂ ਸਟਿਆ ਤੇ ਪੁੱਤਰਾਂ ਦੀ लाज ਦੇ ਕੀਤਾ ਵੀ ਅਖਰੂ ਨਹੀਂ ਸਟਿਆ ਉਹ ਕਿੰਨਾ ਮੈਂ ਕਹਿੰਨਾ ਕਿੰਨਾ ਕਿੰਨਾ ਕੋ ਉਪਰਾਗ ਇੱਥੇ ਰਾਏ ਕੱਲੇ ਕੋਲ ਜਾਂਦੇ ਆ ਜਦੋਂ ਕਹਿੰਦੇ ਆ ਮਹਾਰਾਜ ਇਹ ਪੁੱਤਰ ਚਲੇ ਗਏ ਗੁਰੂ ਕੀ ਸਾਖੀਆਂ ਲਿਖਿਆ ਚਾਰ ਲਕੀਰਾ ਵੰਦਿਆ ਉਸ ਤੋਂ ਬਾਅਦ ਮਿਟਾ ਦੇਂਦੇ ਆ ਕਹਿੰਦੇ ਲਕੀਰਾ ਖਿੱਚਣ ਦਾ ਕੋਈ ਖੁਸ਼ੀ ਹੋਈ ਕਹਿੰਦੇ ਨਹੀਂ ਮਿਟ ਗਈ ਗਮੀ ਹੋਈ ਕਹਿੰਦੇ ਨਹੀਂ ਕਹਿੰਦੇ ਬਸ ਮੇਰਾ ਅੰਦਰ ਇਸ ਤਰ੍ਹਾਂ ਹੀ ਆਈਆਂ ਸੰਤਿ ਬਿਠ ਗਈ ਫਿਰ ਮੈਂ ਬੇਨਤੀ ਕਰਾਂਗਾ ਜੀ ਇਹ ਇਹ ਰਹਿਣਾ ਇਸ ਤਰੀਕ ਕਟੰਬ ਚ ਰਹਿੰਦਿਆਂ ਇਹ ਕਲੇਸ਼ ਨਹੀਂ ਮੁਕਣ